ਪਿੰਡ ਹੈ ਜਿਹੜਾ ਘੱਗਰ ਦਰਿਆ ਦੀ ਸਭ ਤੋਂ ਵੱਧ ਮਾਰ ਵਾਲੇ ਪਿੰਡਾਂ ਦੇ ਵਿੱਚ ਸ਼ਾਮਿਲ ਹੈ। ਤੁਸੀਂ ਜਿਸ ਪਾਸੇ ਵੀ ਨਜ਼ਰ ਦਬਾਓਗੇ, ਤੁਹਾਨੂੰ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆਊਗਾ। ਪਿੰਡ ਵਾਸੀ ਮੌਜੂਦ ਨੇ, ਨੌਜਵਾਨ ਨੇ, ਬਜ਼ੁਰਗ ਨੇ। ਅਸੀਂ ਜਦੋਂ ਆਉਣ ਸਾਰ ਇਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਇਹੀ ਗੱਲ ਕਹੀ ਕਿ ਇਹ ਤਾਂ ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਚੁੱਕਿਆ ਹੈ। ਬੱਚਿਆਂ ਨੂੰ ਵੀ ਪਤਾ ਵੀ ਹਰ ਸਾਲ ਜਿਹੜਾ ਪਾਣੀ ਆਉਂਦਾ ਹੈ, ਸਾਡੀਆਂ ਫਸਲਾਂ ਨੂੰ, ਪਸ਼ੂਆਂ ਨੂੰ ਤੇ ਘਰਾਂ ਨੂੰ ਮਾਰ ਕਰਦਾ। ਤੁਸੀਂ ਦੇਖੋ, ਬਜ਼ੁਰਗ ਖੜੇ ਨੇ, ਨੌਜਵਾਨ ਖੜੇ ਨੇ, ਸਾਰਿਆਂ ਨਾਲ ਗੱਲ ਕਰ ਲੈਂਦੇ ਆ। ਕੀ ਨਾਮ ਹੈ ਤੁਹਾਡਾ? ਕੁਲਵੀਰ ਸਿੰਘ ਜੀ। ਕੁਲਵੀਰ, ਕੱਲ੍ਹ ਬਹੁਤ ਘੱਟ ਪਾਣੀ ਇਸ ਏਰੀਏ ਸੀਗਾ, ਅੱਜ ਬਹੁਤ ਉੱਪਰ ਤੱਕ।
ਹਾਂਜੀ।
ਅਸੀਂ ਪਿੱਛੋਂ ਜਦੋਂ ਆਇਆ ਨਾ ਟਰੈਕਟਰ ਦੇ ਉੱਪਰ, ਤਾਂ ਬਹੁਤ ਜ਼ਿਆਦਾ ਮਾਰ ਪਈ ਹੋਈ ਹੈ। ਕਿਵੇਂ ਦੇਖਦੇ ਹੋ?
ਹਾਂਜੀ, ਇਹ ਰਾਤ ਨੂੰ 1 ਵਜੇ ਪਾਣੀ ਵਧਣ ਲੱਗਿਆ ਤੇ ਇਸ ਟਾਈਮ ਪੂਰਾ ਪਾਣੀ ਪੂਰਾ ਤੇਜ਼ ਚੱਲ ਰਿਹਾ ਪਾਣੀ। ਹਾਂਜੀ।
ਪਿਛਲੇ ਸਾਲ ਜਾਂ ਉਸ ਤੋਂ ਪਿਛਲੇ ਸਾਲ ਕਿਹੋ ਜਿਹੇ ਹਾਲਾਤ ਸੀ?
2023 ਦੇ ਵਿੱਚ ਕਹਿੰਦੇ ਇਸ ਤੋਂ ਜ਼ਿਆਦਾ ਆਏ ਸੀ ਹੜ੍ਹ, ਬਹੁਤ ਇਸ ਤੋਂ ਜ਼ਿਆਦਾ ਨੁਕਸਾਨ ਹੋਇਆ ਸੀਗਾ।
ਬਿਲਕੁਲ।
ਹਾਂਜੀ, ਇਸ ਤੋਂ ਜ਼ਿਆਦਾ ਨੁਕਸਾਨ ਹੋਇਆ ਸੀ 2023 ਚੋਂ।
ਅੱਛਾ, ਨੁਕਸਾਨ
ਬਾਕੀ ਹੁਣ ਪਰਮਾਤਮਾ, ਚਲੋ ਮੈਂ ਤਾਂ ਕਹਿਣਾ ਨਾ ਹੀ ਇੰਨਾ ਨੁਕਸਾਨ ਹੋਵੇ, ਪਰ ਜਿਸ ਹਿਸਾਬ ਨਾਲ ਦੇਖ ਰਹੇ ਹਾਂ ਵੀ ਹਾਲਾਤ ਉਸੇ ਤਰ੍ਹਾਂ ਹੀ ਬਣ ਰਹੇ ਆ, ਪਾਣੀ ਬਹੁਤ ਜ਼ਿਆਦਾ ਵੱਧ ਰਿਹਾ।
ਉਸੇ ਤਰ੍ਹਾਂ।
ਹਾਂ।
ਬਿਲਕੁਲ, ਕਹਿੰਦੇ 2023 ਦੇ ਵਿੱਚ ਹੜ੍ਹ ਆਏ ਸੀਗੇ, ਉਦੋਂ ਵੀ ਇਹੀ ਹਾਲਾਤ ਸੀ। ਤੁਹਾਨੂੰ ਇੱਕ ਵਾਰੀ ਪਿੱਛੇ ਦਿਖਾਈਏ ਤਸਵੀਰਾਂ ਕਿ ਜਿਹੜਾ ਇਹ ਘਰ ਹੈਗਾ ਬੇਸ਼ੱਕ ਉੱਚਾ ਹੈ, ਅਸੀਂ ਦੇਲੀਆਂ ਤੋਂ ਵੀ ਉੱਪਰ ਖੜ੍ਹੇ ਤੇ ਅਜੇ ਵੀ ਬੋਰੀਆਂ ਲਾ ਕੇ ਰੋਕਣ ਦਾ ਇੰਤਜ਼ਾਮ ਕੀਤਾ ਗਿਆ ਕਿ ਪਾਣੀ ਜੇ ਵਧੂਗਾ ਤਾਂ ਨਾ ਜਾਵੇ। ਤੇ ਦੂਜੇ ਪਾਸੇ ਤੁਸੀਂ ਇੱਧਰ ਵੀ ਦੇਖੋ, ਬੇਸ਼ੱਕ ਜਿਹੜਾ ਵਿਹੜਾ ਹੈ ਉਹ ਕਾਫੀ ਉੱਚਾ, ਪਰ ਫਿਰ ਵੀ ਬੋਰੀਆਂ ਲਾਈਆਂ ਗਈਆਂ ਨੇ, ਪਰ ਪਾਣੀ ਫਿਰ ਵੀ ਬੋਰੀਆਂ ਤੋਂ ਅੱਗੇ ਕ੍ਰਾਸ ਹੋਇਆ। ਜਿਹੜੇ ਪਿੰਡ ਵਾਲੇ ਨੇ ਲਗਾਤਾਰ ਜਿਹੜੇ ਬੰਨੇ ਨੇ ਉਹਨਾਂ ਤੇ ਜਾ ਕੇ ਨਜ਼ਰ ਮਾਰ ਕੇ ਆਉਂਦੇ ਨੇ ਕਿ ਦੇਖੀਏ ਕਿਸ ਤਰ੍ਹਾਂ ਦੇ ਹਾਲਾਤ ਨੇ। ਤੇ ਮੇਰੇ ਨਾਲ ਜਿਹੜੇ ਹੋਰ ਪਿੰਡ ਵਾਸੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ। ਵੀਰ ਜੀ, ਕੀ ਨਾਮ ਹੈ ਆਪਣਾ?
ਗੱਲ ਮੈਂ ਕਰ ਲਈ ਪਹਿਲਾਂ। ਜਗਦੇਵ ਸਿੰਘ। ਜਗਦੇਵ ਸਿੰਘ।
ਜਗਦੇਵ ਜੀ, ਕਿੰਨਾ ਕੁ ਪਾਣੀ ਦਾ ਹਰ ਵਾਰੀ ਅਸਰ ਰਹਿੰਦਾ?
ਪਾਣੀ ਜੀ ਹਰ ਵਾਰੀ 3-4-4 ਫੁੱਟ ਦਾ ਆਉਂਦਾ ਜੀ ਪਿੰਡ ਦੇ ਵਿੱਚ, ਹਰ ਸਾਲ ਦਾ ਇਹੀ ਹੈ ਤੇ ਮਤਲਬ ਅਸੀਂ ਤਾਂ ਜਦ ਛੋਟੇ ਛੋਟੇ ਇਹੀ ਦੇਖ ਰਹੇ ਹਾਂ ਭਰਾਵਾ ਵੀ ਕੋਈ ਬੰਦਾ ਨਹੀਂ, ਕੋਈ ਵਾਲਾ ਐਕਸਪੋਰਟ ਨਹੀਂ ਹੈਗੀ।
ਜੀ।
ਫਸਲਾਂ ਦਾ ਬੁਰਾ ਹਾਲ ਹੈ, 100% ਸਾਡੀਆਂ ਫਸਲਾਂ ਮਰ ਗਈਆਂ। ਕੱਲ੍ਹ ਦੀ ਕੋਈ ਲਾਈਟ ਨਹੀਂ ਹੈ, ਘਰਾਂ ਪੀਣ ਨੂੰ ਪਾਣੀ ਨਹੀਂ ਹੈ, ਲਾਈਟ ਵਗੈਰਾ ਕੋਈ ਮੋਟਰ ਨਹੀਂ ਚੱਲ ਰਹੀ ਘਰ ਬਹੁਤ ਬੁਰਾ ਹਾਲ ਹੈ, ਹੂੰ।
ਜੀ। ਬਹੁਤ ਬੁਰਾ ਹਾਲ ਹੈ ਬਿਲਕੁਲ। ਕਹਿੰਦੇ ਨਾ ਪਾਣੀ ਹੈ ਨਾ ਕੋਈ ਹੋਰ ਜ਼ਰੀਆ ਹੈਗਾ ਗਾ। ਹੋਰ ਜਿਹੜੇ ਪਿੰਡ ਵਾਸੀ ਨੇ ਉਹਨਾਂ ਨਾਲ ਵੀ ਗੱਲ ਕਰ ਲਿਆ। ਤੁਸੀਂ ਦੇਖੋ ਪਿੱਛੇ ਤੱਕ ਜਿਹੜੇ ਨੌਜਵਾਨ ਨੇ ਉਹ ਵੀ ਜਾ ਕੇ ਆਏ ਨੇ, ਹੋਰ ਪਿੰਡ ਵਾਸੀ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਣਦੀਪ ਸਿੰਘ ਹੈ ਜੀ।
ਰਣਦੀਪ ਜੀ, ਅਸੀਂ ਜਦੋਂ ਆਇਆ ਨਾ, ਸਾਰੇ ਜਿੰਨੀ ਵੀ ਜਗ੍ਹਾ ਹੈਗੀ ਸਾਰੇ ਦੇ ਉੱਪਰ ਪਾਣੀ ਹੀ ਪਾਣੀ ਫੈਲਿਆ ਹੋਇਆ ਹੈ ਨਾ। ਕੀ ਲੱਗਦਾ ਕਿੰਨੇ ਕੁ ਦਿਨਾਂ ਤੱਕ ਇਹ ਪਾਣੀ ਉਤਰੂਗਾ? ਕੋਈ ਰਾਹਤ ਮਿਲਦੀ ਨਜ਼ਰ ਆ ਰਹੀ ਹੈ?
ਕੋਈ ਰਾਹਤ ਨਹੀਂ ਹੈ ਜੀ।
ਹੂੰ
ਇਸ ਟਾਈਮ ਫਸਲਾਂ ਦਾ 100/100% ਨੁਕਸਾਨ ਹੈ, ਪਰ ਇਸ ਵਾਰੀ ਨਹੀਂ, 2023 ਅਸੀਂ ਵੀ 40 ਸਾਲ ਕੇ ਹੋ ਗਏ ਜੀ, ਅਸੀਂ ਵੀ ਬਹੁਤ ਵਾਰੀ ਦੇਖ ਲਿਆ, ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਔਰ ਇਸ ਪਿੰਡ ਚਮਾਰੂ ਪਿੰਡ ਕੰਮ ਹੀ ਨੁਕਸਾਨ ਦਾ ਕਾਰਨ ਹੈ।
ਹੂੰ ਹੂੰ ਜੀ। ਹੂੰ
ਅੱਗੇ ਘੱਗਰ ਦੇ ਉੱਪਰ ਪੁਲ ਹੈ ਇੱਕ ਪੁਰਾਣਾ। ਕੋਈ ਸਰਕਾਰ ਆਵਾ, ਉੱਥੇ ਫੋਟੋਆਂ ਖਿਚਵਾ ਕੇ ਚਲੀ ਜਾ। ਉੱਥੇ ਦੋ ਜੇਸੀਬੀਆਂ ਲਾ ਰੱਖੀ, ਦੋਏ ਜੇਸੀਬੀਆਂ ਉਹ ਖੜੀ ਰਹਾਂ। ਜਦ ਕੋਈ ਕੈਮਰਾਮੈਨ ਜਾਂ ਕੋਈ ਮੰਤਰੀ ਜਾਂ ਕੋਈ ਅਫਸਰ ਆ ਗਿਆ ਤਾਂ ਉਹ ਚੱਲਦੇ ਨਹੀਂ ਖੜੀ। ਉੱਥੇ ਕਿਆ ਹੋਇਆ ਜੀ, ਘੱਗਰੇ ਵਿੱਚੋਂ ਜੋ ਬੂਟੀ ਆ ਰਹੀ ਹੈ, ਉਹ ਪੁਲਾਂ ਦੇ ਦਾਰੇ ਨੇੜੇ ਨੇੜੇ ਉੱਥੇ ਬੂਟੀ ਫਸ ਗਈ, ਪਾਣੀ ਰੁਕ ਗਿਆ, ਪਾਣੀ ਬੈਕ ਸਾਡੇ ਪਿੰਡਾਂ ਨੂੰ ਨੁਕਸਾਨ ਕਰਾ। ਉਸਕਾ ਕੋਈ ਹੱਲ ਨਹੀਂ ਹੋ ਰਿਹਾ। 40 ਸਾਲ ਹੋ ਗਏ ਮੈਂ ਦੇਖ ਰਿਹਾ ਜੀ, ਬਾਕੀ ਪਿੰਡ ਵਾਸੀ ਖੜੇ ਆ, ਸਾਰਿਆਂ ਨੂੰ ਪੁੱਛ ਲਿਓ। ਜੇ ਉਸ ਪੁਲ ਦਾ ਹੱਲ ਹੋਇਆ ਕੋਈ ਸਰਕਾਰ ਕਰੇ, ਪੁਰਾਣਾ ਪੁਲ ਹੈ, ਉਹਨੂੰ ਕਿਉਂ ਨਹੀਂ ਢਾਇਆ ਜਾਂਦਾ? ਕਿਸੇ ਵੀ ਤਰੀਕੇ ਉਹਨੂੰ ਸਾਫ਼ ਕਰੇ।
ਉਹਦੀ ਜ਼ਰੂਰਤ ਨਹੀਂ ਹੈਗੀ।
उसकी कोई ज़रूरत नहीं है जी, ਨਵੇਂ ਪੁਲ ਚੱਲ ਰਿਹਾ ਬਾਕੀ।
ਬਿਲਕੁਲ, ਤੁਸੀਂ ਦੇਖੋ, ਜਿਹੜੇ ਪਿੰਡ ਵਾਸੀ ਨੇ ਕਹਿੰਦੇ ਜੀ 40-40 ਸਾਲ ਦੀ ਉਮਰ ਹੋ ਗਈ ਤੇ ਅਸੀਂ ਬਚਪਨ ਤੋਂ ਇਹੀ ਹਾਲ ਦੇਖਦੇ ਆ ਰਹੇ ਹਾਂ ਕਿ ਘੱਗਰ ਹਰ ਸਾਲ ਆਉਂਦਾ, ਮਾਰ ਕਰਦਾ, ਉਸ ਤੋਂ ਬਾਅਦ ਤਬਾਹੀ ਦੇ ਜਿਹੜੇ ਨਿਸ਼ਾਨ ਨੇ ਪਿੱਛੇ ਛੱਡ ਜਾਂਦਾ ਹੈ। ਸੋ ਤਰਾਸਦੀ ਇਹੀ ਹੈ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਉਹਨਾਂ ਨੇ ਵੀ ਕਿਸਾਨਾਂ ਦੀ, ਪਿੰਡ ਵਾਸੀਆਂ ਦੀ ਬਾਂਹ ਨਹੀਂ ਫੜੀ ਤੇ ਜਿਹੜਾ ਸੰਤਾਪ ਹੈ ਹਰ ਸਾਲ ਇਸ ਪਿੰਡ ਦੇ ਲੋਕਾਂ ਨੂੰ ਭੁਗਤਣਾ ਪੈਂਦਾ। ਖਾਸ ਕਰਕੇ ਮੈਂ ਚਮਾਰੂ ਦੀ ਗੱਲ ਇਸ ਕਰਕੇ ਵੀ ਕਰ ਰਿਹਾ ਕਿ ਜੇ ਅਸੀਂ ਅੱਗੇ ਜਾਵਾਂਗੇ ਤਾਂ ਇੱਧਰ ਹਰਿਆਣੇ ਦੀ ਹੱਦ ਲੱਗਦੀ ਹੈ ਤੇ ਹਾਈਵੇ ਜਦੋਂ ਆਉਂਦਾ, ਇਸ ਕਰਕੇ ਜਿਹੜਾ ਇਹਦਾ ਪਾਣੀ ਹੈ ਚਮਾਰੂ ਪਿੰਡ ਨੂੰ, ਚਾਹੇ ਘੱਗਰ ਹੋਵੇ ਜਾਂ ਜਿਹੜੇ ਬਰਸਾਤੀ ਨਾਲੇ ਦੂਜੇ ਨੇ, ਇੱਥੇ ਇਕੱਠਾ ਹੁੰਦਾ, ਫੇਰ ਅੱਗੇ ਜਾਂਦਾ। ਪਰ ਹੁਣ ਜਿਹੜੀ ਮੁਸ਼ਕਿਲ ਜ਼ਿਆਦਾ ਆਈ ਹੈ ਕਿ ਅੱਗੇ ਡਾਫ ਲੱਗ ਗਈ ਤੇ ਜਿਹੜਾ 25 ਦਰੇ ਦਾ ਪਾਣੀ ਹੈ ਉਹ ਵੀ ਘੱਗਰ ਦੇ ਪਾਣੀ 'ਚ ਮਿਲ ਕੇ ਕਈ ਵਾਰੀ ਬੈਕ ਮਾਰ ਜਾਂਦਾ ਤੇ ਇਸ ਪਿੰਡ ਨੂੰ ਤੇ ਦੂਜੇ ਪਿੰਡਾਂ ਨੂੰ ਨੁਕਸਾਨ ਕਰਦਾ। ਹੋਰ ਵੀ ਪਿੰਡ ਵਾਸੀ ਮੌਜੂਦ ਨੇ। ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ, ਕਦੋਂ ਤੋਂ ਨਿਗਾਹ ਰੱਖ ਰਹੇ ਹੋ ਤੇ ਕਿਉਂਕਿ ਰਾਤ ਤੋਂ ਪਾਣੀ ਬਹੁਤ ਵਧਿਆ?
ਹਾਂਜੀ, ਰਾਤ ਤੋਂ ਵਧਿਆ, ਮਤਲਬ ਪਹਿਲਾਂ ਤਾਂ ਥੋੜਾ ਸੀਗਾ ਜੀ, ਪਰ ਰਾਤ ਤੋਂ ਤਾਂ ਓਵਰਫਲਾਈ ਹੋਇਆ ਹੁਣ ਤਾਂ ਜੀ। ਤਾਂ ਹੁਣ ਤਾਂ ਦੇਖੋ ਜੀ, ਸਾਰੇ ਪਾਸੇ ਨੁਕਸਾਨ ਹੀ ਹੈਗਾ।
ਸੱਪ ਵਗੈਰਾ ਵੀ ਘਰਾਂ 'ਚ ਆ ਸਕਦੇ ਨੇ ਕਿ ਕਿਸੇ ਨੌਜਵਾਨ ਨੂੰ ਕਹਿੰਦੇ ਰਾਤ ਵੱਢ ਗਏ।
ਹਾਂਜੀ, ਹਾਂਜੀ।
ਅੱਜ ਇੱਕ ਨੌਜਵਾਨ ਦੇ ਜਿਹੜਾ ਸੱਪ ਲੜ ਗਿਆ ਸੀਗਾ ਜੀ ਤੇ ਜਾਨ 'ਚ ਵੀ ਮੁਸ਼ਕਿਲ ਸੀਗੀ।
ਜਾਨ 'ਚ ਵੀ ਮੁਸ਼ਕਿਲ
ਨਾਲ ਦੇ ਪਿੰਡ ਇੱਥੇ ਐਂਬੂਲੈਂਸ ਦੇਖੋ ਪਾਣੀ 'ਚ ਤੇ ਫਿਰ ਪਤਾ ਨਹੀਂ ਕਿਵੇਂ ਇਹਨਾਂ ਨੇ ਚਲੋ ਫਿਰ ਬੋਟ ਮੰਗਾਈ, ਫਿਰ ਉਹਨਾਂ ਨੇ
ਬੋਟ ਮੰਗਾਣ ਕਾਰਨ ਫੇਰ ਗਏ। ਪਹਿਲਾਂ ਟਰੈਕਟਰ ਗਿਆ ਸੀਗਾ, ਟਰੈਕਟਰ ਸਾਡਾ ਰਾਹ 'ਚ ਫਸ ਗਿਆ।
ਰਾਹ 'ਚ ਫਸ ਇਹ ਬਿਲਕੁਲ ਆਪਾਂ ਉਹੀ ਗੱਲ ਕਹਿ ਸਕਦੇ ਹਾਂ ਕਿ ਪਾਣੀ ਦੇ ਵਿੱਚ ਮਹਾਮਾਰੀ ਆਉਂਦੀ ਹੈਗੀ, ਜਾਨਵਰ ਆਉਂਦੇ ਨੇ, ਲੋਕਾਂ ਦਾ ਜਾਨੀ ਨੁਕਸਾਨ ਕਰਦੇ ਨੇ।
ਹਾਂਜੀ।
ਵੀਰ ਜੀ, ਤੁਹਾਡੀ ਕਿੰਨੀ ਉਮਰ ਹੈ, ਕਦੋਂ ਤੇ ਹਾਲਾਤ ਦੇਖ ਰਹੇ ਹੋ?
ਮੈਂ ਤਾਂ ਬਚਪਨ ਤੋਂ ਇਹੀ ਹਾਲਾਤ ਦੇਖ ਰਿਹਾ ਜੀ। 35 ਸਾਲ ਦੀ ਉਮਰ ਹੋ ਗਈ ਮੇਰੀ, ਇਹੀ ਹਾਲਾਤ ਨੇ।
ਕੋਈ ਹੱਲ, ਕੋਈ ਭਰੋਸਾ ਮਿਲਿਆ?
ਨਹੀਂ, ਕੋਈ ਭਰੋਸਾ। ਆਉਂਦੇ ਆ, ਕਹਿ ਕੇ ਚਲੇ ਜਾਂਦੇ ਆ, ਬਟ ਕੋਈ ਹੱਲ ਨਹੀਂ ਇਸ ਚੀਜ਼ ਦਾ।
ਖਾਸ ਤੌਰ ਤੇ ਘੱਗਰ ਜ਼ਿਆਦਾ ਮਾਰ ਕਰਦਾ?
ਬਿਲਕੁਲ ਕਰਦਾ ਜੀ, ਘੱਗਰ ਓਵਰਫਲੋ ਹੋ ਕੇ ਮਾਰ ਕਰਦਾ ਸਾਡੇ ਪਿੰਡ।
ਸੋ ਜੀ, ਜੀ, ਬਿਲਕੁਲ, ਕਹਿੰਦੇ ਨੌਜਵਾਨ ਨੇ, ਕਹਿੰਦੇ ਜੀ 70 ਸਾਲ ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ, ਉਹਨਾਂ ਨੇ ਕੱਖ ਨਹੀਂ ਕੀਤਾ ਘੱਗਰ ਨੂੰ ਰੋਕਣ ਵਾਸਤੇ, ਤੇ ਇਸੇ ਕਰਕੇ ਹੁਣ ਜਿਹੜਾ ਚਮਾਰੂ ਪਿੰਡ ਹੈ ਜਾਂ ਹੋਰ ਪਿੰਡ ਨੇ, ਸਾਰਿਆਂ ਦੀ ਤਸਵੀਰ ਇੱਕੋ ਹੀ ਹੈ ਕਿ ਤਬਾਹੀ ਚਾਰੇ ਪਾਸੇ ਨਜ਼ਰ ਆ ਰਹੀ ਹੈ। Patiala ਜ਼ਿਲ੍ਹੇ ਦੇ ਇਸ ਚਮਾਰੂ ਪਿੰਡ ਤੋਂ Dainik Savera tv ਦੇ ਲਈ ਮੈਂ ਮਨੋਜ ਸ਼ਰਮਾ। ਪਿੰਡ ਹੈ ਜਿਹੜਾ ਘੱਗਰ ਦਰਿਆ ਦੀ ਸਭ ਤੋਂ ਵੱਧ ਮਾਰ ਵਾਲੇ ਪਿੰਡਾਂ ਦੇ ਵਿੱਚ ਸ਼ਾਮਿਲ ਹੈ। ਤੁਸੀਂ ਜਿਸ ਪਾਸੇ ਵੀ ਨਜ਼ਰ ਦਬਾਓਗੇ, ਤੁਹਾਨੂੰ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆਊਗਾ। ਪਿੰਡ ਵਾਸੀ ਮੌਜੂਦ ਨੇ, ਨੌਜਵਾਨ ਨੇ, ਬਜ਼ੁਰਗ ਨੇ। ਅਸੀਂ ਜਦੋਂ ਆਉਣ ਸਾਰ ਇਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਇਹੀ ਗੱਲ ਕਹੀ ਕਿ ਇਹ ਤਾਂ ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਚੁੱਕਿਆ ਹੈ। ਬੱਚਿਆਂ ਨੂੰ ਵੀ ਪਤਾ ਵੀ ਹਰ ਸਾਲ ਜਿਹੜਾ ਪਾਣੀ ਆਉਂਦਾ ਹੈ, ਸਾਡੀਆਂ ਫਸਲਾਂ ਨੂੰ, ਪਸ਼ੂਆਂ ਨੂੰ ਤੇ ਘਰਾਂ ਨੂੰ ਮਾਰ ਕਰਦਾ। ਤੁਸੀਂ ਦੇਖੋ, ਬਜ਼ੁਰਗ ਖੜੇ ਨੇ, ਨੌਜਵਾਨ ਖੜੇ ਨੇ, ਸਾਰਿਆਂ ਨਾਲ ਗੱਲ ਕਰ ਲੈਂਦੇ ਆ। ਕੀ ਨਾਮ ਹੈ ਤੁਹਾਡਾ? ਕੁਲਵੀਰ ਸਿੰਘ ਜੀ। ਕੁਲਵੀਰ, ਕੱਲ੍ਹ ਬਹੁਤ ਘੱਟ ਪਾਣੀ ਇਸ ਏਰੀਏ ਸੀਗਾ, ਅੱਜ ਬਹੁਤ ਉੱਪਰ ਤੱਕ। ਅਸੀਂ ਪਿੱਛੋਂ ਜਦੋਂ ਆਇਆ ਨਾ ਟਰੈਕਟਰ ਦੇ ਉੱਪਰ ਤਾਂ ਬਹੁਤ ਜ਼ਿਆਦਾ ਮਾਰ ਪਈ ਹੋਈ ਹੈ। ਕਿਵੇਂ ਦੇਖਦੇ ਹੋ?
ਇਹ ਰਾਤ ਨੂੰ 1 ਵਜੇ ਪਾਣੀ ਵਧਣ ਲੱਗਿਆ ਹੈ ਤੇ ਇਸ ਟਾਈਮ ਪੂਰਾ ਪਾਣੀ ਪੂਰਾ ਤੇਜ਼ ਚੱਲ ਰਿਹਾ ਪਾਣੀ। ਹਾਂਜੀ।
ਪਿਛਲੇ ਸਾਲ ਜਾਂ ਉਸ ਤੋਂ ਪਿਛਲੇ ਸਾਲ ਕਿਹੋ ਜਿਹੇ ਹਾਲਾਤ ਸੀ?
2023 ਦੇ ਵਿੱਚ ਕਹਿੰਦੇ ਇਸ ਤੋਂ ਜ਼ਿਆਦਾ ਆਏ ਸੀ ਹੜ੍ਹ, ਬਹੁਤ ਇਸ ਤੋਂ ਜ਼ਿਆਦਾ ਨੁਕਸਾਨ ਹੋਇਆ ਸੀਗਾ।
ਬਿਲਕੁਲ।
ਹਾਂਜੀ।
ਅੱਛਾ।
ਇਸ ਤੋਂ ਜ਼ਿਆਦਾ ਨੁਕਸਾਨ ਹੋਇਆ ਸੀ 2023 ਚੋਂ। ਬਾਕੀ ਹੁਣ ਪਰਮਾਤਮਾ ਚਲੋ ਮੈਂ ਤਾਂ ਕਹਿਣਾ ਨਾ ਹੀ ਇੰਨਾ ਨੁਕਸਾਨ ਹੋਵੇ, ਪਰ ਜਿਸ ਤਰ੍ਹਾਂ ਦੇਖ ਰਹੇ ਹਾਂ ਵੀ ਹਾਲਾਤ ਉਸੇ ਤਰ੍ਹਾਂ ਹੀ ਬਣ ਰਹੇ ਆ, ਪਾਣੀ ਬਹੁਤ ਜ਼ਿਆਦਾ ਵੱਧ ਰਿਹਾ।
ਉਸੇ ਤਰ੍ਹਾਂ।
ਹਾਂ।
ਬਿਲਕੁਲ, ਕਹਿੰਦੇ 2023 ਦੇ ਵਿੱਚ ਹੜ੍ਹ ਆਏ ਸੀਗੇ, ਉਦੋਂ ਵੀ ਇਹੀ ਹਾਲਾਤ ਸੀ। ਤੁਹਾਨੂੰ ਇੱਕ ਵਾਰੀ ਪਿੱਛੇ ਦਿਖਾਈਏ ਤਸਵੀਰਾਂ ਕਿ ਜਿਹੜਾ ਇਹ ਘਰ ਹੈਗਾ ਬੇਸ਼ੱਕ ਉੱਚਾ ਹੈ, ਅਸੀਂ ਦੇਲੀਆਂ ਤੋਂ ਵੀ ਉੱਪਰ ਖੜ੍ਹੇ ਤੇ ਅਜੇ ਵੀ ਬੋਰੀਆਂ ਲਾ ਕੇ ਰੋਕਣ ਦਾ ਇੰਤਜ਼ਾਮ ਕੀਤਾ ਗਿਆ ਕਿ ਪਾਣੀ ਜੇ ਵਧੂਗਾ ਤਾਂ ਨਾ ਜਾਵੇ। ਤੇ ਦੂਜੇ ਪਾਸੇ ਤੁਸੀਂ ਇੱਧਰ ਵੀ ਦੇਖੋ, ਬੇਸ਼ੱਕ ਜਿਹੜਾ ਵਿਹੜਾ ਹੈ ਉਹ ਕਾਫੀ ਉੱਚਾ, ਪਰ ਫਿਰ ਵੀ ਬੋਰੀਆਂ ਲਾਈਆਂ ਗਈਆਂ ਨੇ, ਪਰ ਪਾਣੀ ਫਿਰ ਵੀ ਬੋਰੀਆਂ ਤੋਂ ਅੱਗੇ ਕ੍ਰਾਸ ਹੋਇਆ। ਜਿਹੜੇ ਪਿੰਡ ਵਾਲੇ ਨੇ ਲਗਾਤਾਰ ਜਿਹੜੇ ਬੰਨੇ ਨੇ ਉਹਨਾਂ ਤੇ ਜਾ ਕੇ ਨਜ਼ਰ ਮਾਰ ਕੇ ਆਉਂਦੇ ਨੇ ਕਿ ਦੇਖੀਏ ਕਿਸ ਤਰ੍ਹਾਂ ਦੇ ਹਾਲਾਤ ਨੇ। ਤੇ ਮੇਰੇ ਨਾਲ ਜਿਹੜੇ ਹੋਰ ਪਿੰਡ ਵਾਸੀ ਮੌਜੂਦ ਨੇ ਉਹਨਾਂ ਨਾਲ ਗੱਲ ਕਰ ਲੈਂਦੇ। ਵੀਰ ਜੀ, ਕੀ ਨਾਮ ਹੈ ਆਪਣਾ?
ਗੱਲ ਮੈਂ ਕਰ ਲਈ ਪਹਿਲਾਂ। ਜਗਦੇਵ ਸਿੰਘ, ਜਗਦੇਵ ਸਿੰਘ।
ਜਗਦੇਵ ਜੀ, ਕਿੰਨਾ ਕੁ ਪਾਣੀ ਦਾ ਹਰ ਵਾਰੀ ਅਸਰ ਰਹਿੰਦਾ?
ਪਾਣੀ ਜੀ ਹਰ ਵਾਰੀ 3-4-4 ਫੁੱਟ ਦਾ ਆਉਂਦਾ ਜੀ ਪਿੰਡ ਦੇ ਵਿੱਚ, ਹਰ ਸਾਲ ਦਾ ਇਹੀ ਹੈ ਤੇ ਮਤਲਬ ਅਸੀਂ ਤਾਂ ਜੱਦੇ ਛੋਟੇ ਛੋਟੇ ਇਹੀ ਦੇਖ ਰਹੇ ਹਾਂ ਭਰਾਵਾ ਵੀ ਕੋਈ ਬੰਦਾ ਨਹੀਂ, ਕੋਈ ਵਾਲਾ ਸਪੋਰਟ ਨਹੀਂ ਹੈਗੀ।
ਜੀ।
ਫਸਲਾਂ ਦਾ ਬੁਰਾ ਹਾਲ ਹੈ, 100% ਸਾਡੀਆਂ ਫਸਲਾਂ ਮਰ ਗਈਆਂ। ਕੱਲ੍ਹ ਦੀ ਕੋਈ ਲਾਈਟ ਨਹੀਂ ਹੈ, ਘਰਾਂ ਪੀਣ ਨੂੰ ਪਾਣੀ ਨਹੀਂ ਹੈ, ਲਾਈਟ ਵਗੈਰਾ ਕੋਈ ਮੋਟਰ ਨਹੀਂ ਚੱਲ ਰਹੀ ਘਰ ਬਹੁਤ ਬੁਰਾ ਹਾਲ ਹੈ।
ਜੀ। ਬਹੁਤ ਬੁਰਾ ਹਾਲ ਹੈ ਬਿਲਕੁਲ। ਕਹਿੰਦੇ ਨਾ ਪਾਣੀ ਹੈ ਨਾ ਕੋਈ ਹੋਰ ਜ਼ਰੀਆ ਹੈਗਾ ਗਾ। ਹੋਰ ਜਿਹੜੇ ਪਿੰਡ ਵਾਸੀ ਨੇ ਉਹਨਾਂ ਨਾਲ ਵੀ ਗੱਲ ਕਰ ਲਿਆ। ਤੁਸੀਂ ਦੇਖੋ ਪਿੱਛੇ ਤੱਕ ਜਿਹੜੇ ਨੌਜਵਾਨ ਨੇ ਉਹ ਵੀ ਜਾ ਕੇ ਆਏ ਨੇ, ਹੋਰ ਪਿੰਡ ਵਾਸੀ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਣਦੀਪ ਸਿੰਘ ਹੈ ਜੀ।
ਰਣਦੀਪ ਜੀ, ਅਸੀਂ ਜਦੋਂ ਆਇਆ ਨਾ ਸਾਰੇ ਜਿੰਨੀ ਵੀ ਜਗ੍ਹਾ ਹੈਗੀ ਸਾਰੇ ਦੇ ਉੱਪਰ ਪਾਣੀ ਹੀ ਪਾਣੀ ਫੈਲਿਆ ਹੋਇਆ ਹੈ ਨਾ, ਕੀ ਲੱਗਦਾ ਕਿੰਨੇ ਕੁ ਦਿਨਾਂ ਤੱਕ ਇਹ ਪਾਣੀ ਉਤਰੂਗਾ, ਕੋਈ ਰਾਹਤ ਮਿਲਦੀ ਨਜ਼ਰ ਆ ਰਹੀ ਹੈ?
ਕੋਈ ਰਾਹਤ ਨਹੀਂ ਹੈ ਜੀ। ਇਸ ਟਾਈਮ ਫਸਲਾਂ ਦਾ 100/100% ਨੁਕਸਾਨ ਹੈ, ਪਰ ਇਹ ਇਸ ਵਾਰੀ ਨਹੀਂ, 2023 ਅਸੀਂ ਵੀ 40 ਸਾਲ ਕੇ ਹੋ ਗਏ ਜੀ, ਅਸੀਂ ਵੀ ਬਹੁਤ ਵਾਰੀ ਦੇਖ ਲਿਆ, ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜੀ।
ਔਰ ਇਸ ਪਿੰਡ ਚਮਾਰੂ ਪਿੰਡ ਕੰਮ ਹੀ ਨੁਕਸਾਨ ਦਾ ਕਾਰਨ ਹੈ। ਅੱਗੇ ਘੱਗਰ ਦੇ ਉੱਪਰ ਪੁਲ ਹੈ ਇੱਕ ਪੁਰਾਣਾ, ਕੋਈ ਸਰਕਾਰ ਆਵਾ ਉੱਥੇ ਫੋਟੋਆਂ ਖਿਚਵਾ ਕੇ ਚਲੀ ਜਾ। ਉੱਥੇ ਦੋ ਜੇਸੀਬੀਆਂ ਲਾ ਰੱਖੀ, ਦੋਏ ਜੇਸੀਬੀਆਂ ਉਹ ਖੜੀ ਰਹਾਂ, ਜਦ ਕੋਈ ਕੈਮਰਾਮੈਨ ਜਾਂ ਕੋਈ ਮੰਤਰੀ ਜਾਂ ਕੋਈ ਅਫਸਰ ਆ ਗਿਆ ਤਾਂ ਉਹ ਚੱਲਦੇ ਨਹੀਂ ਖੜੀ। ਉੱਥੇ ਕਿਆ ਹੋਇਆ ਜੀ, ਘੱਗਰੇ ਵਿੱਚੋਂ ਜੋ ਬੂਟੀ ਆ ਰਹੀ ਹੈ ਉਹ ਪੁਲਾਂ ਦੇ ਦਾਰੇ ਨੇੜੇ ਨੇੜੇ, ਉੱਥੇ ਬੂਟੀ ਫਸ ਗਈ, ਪਾਣੀ ਰੁਕ ਗਿਆ, ਪਾਣੀ ਬੈਕ ਸਾਡੇ ਪਿੰਡਾਂ ਨੂੰ ਨੁਕਸਾਨ ਕਰਾ। ਉਸਕਾ ਕੋਈ ਹੱਲ ਨਹੀਂ ਹੋ ਰਿਹਾ। 40 ਸਾਲ ਹੋ ਗਏ ਮੈਂ ਦੇਖ ਰਿਹਾ ਜੀ, ਬਾਕੀ ਪਿੰਡ ਵਾਸੀ ਖੜੇ ਆ, ਸਾਰਿਆਂ ਨੂੰ ਪੁੱਛ ਲਿਓ ਜੇ ਉਸ ਪੁਲ ਦਾ ਹੱਲ ਹੋਇਆ ਕੋਈ ਸਰਕਾਰ ਕਰੇ। ਪੁਰਾਣਾ ਪੁਲ ਹੈ, ਉਹਨੂੰ ਕਿਉਂ ਨਹੀਂ ਢਾਇਆ ਜਾਂਦਾ? ਕਿਸੇ ਵੀ ਤਰੀਕੇ ਉਹਨੂੰ ਸਾਫ਼ ਕਰੇ।
ਉਹਦੀ ਜ਼ਰੂਰਤ ਨਹੀਂ ਹੈਗੀ।
ਉਸਕੀ ਕੋਈ ਜ਼ਰੂਰਤ ਨਹੀਂ ਹੈ ਜੀ, ਨਵੇਂ ਪੁਲ ਚੱਲ ਰਿਹਾ ਬਾਕੀ।
ਬਿਲਕੁਲ, ਤੁਸੀਂ ਦੇਖੋ ਜਿਹੜੇ ਪਿੰਡ ਵਾਸੀ ਨੇ ਕਹਿੰਦੇ ਜੀ 40-40 ਸਾਲ ਦੀ ਉਮਰ ਹੋ ਗਈ ਤੇ ਅਸੀਂ ਬਚਪਨ ਤੋਂ ਇਹੀ ਹਾਲ ਦੇਖਦੇ ਆ ਰਹੇ ਹਾਂ ਕਿ ਘੱਗਰ ਹਰ ਸਾਲ ਆਉਂਦਾ, ਮਾਰ ਕਰਦਾ, ਉਸ ਤੋਂ ਬਾਅਦ ਤਬਾਹੀ ਦੇ ਜਿਹੜੇ ਨਿਸ਼ਾਨ ਨੇ ਪਿੱਛੇ ਛੱਡ ਜਾਂਦਾ।
ਪੁਰਾਣਾ ਪੁਲ।
ਸੋ ਤਰਾਸਦੀ ਇਹੀ ਹੈ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਹਨਾਂ ਨੇ ਵੀ ਕਿਸਾਨਾਂ ਦੀ, ਪਿੰਡ ਵਾਸੀਆਂ ਦੀ ਬਾਂਹ ਨਹੀਂ ਫੜੀ ਤੇ ਜਿਹੜਾ ਸੰਤਾਪ ਹੈ ਹਰ ਸਾਲ ਇਸ ਪਿੰਡ ਦੇ ਲੋਕਾਂ ਨੂੰ ਭੁਗਤਣਾ ਪੈਂਦਾ। ਖਾਸ ਕਰਕੇ ਮੈਂ ਚਮਾਰੂ ਦੀ ਗੱਲ ਇਸ ਕਰਕੇ ਵੀ ਕਰ ਰਿਹਾ ਕਿ ਜੇ ਅਸੀਂ ਅੱਗੇ ਜਾਵਾਂਗੇ ਤਾਂ ਇੱਧਰ ਹਰਿਆਣੇ ਦੀ ਹੱਦ ਲੱਗਦੀ ਹੈ ਤੇ ਹਾਈਵੇ ਜਦੋਂ ਆਉਂਦਾ, ਇਸ ਕਰਕੇ ਜਿਹੜਾ ਇਹਦਾ ਪਾਣੀ ਹੈ ਚਮਾਰੂ ਪਿੰਡ ਨੂੰ, ਚਾਹੇ ਘੱਗਰ ਹੋਵੇ ਜਾਂ ਜਿਹੜੇ ਬਰਸਾਤੀ ਨਾਲੇ ਦੂਜੇ ਨੇ, ਇੱਥੇ ਇਕੱਠਾ ਹੁੰਦਾ, ਫੇਰ ਅੱਗੇ ਜਾਂਦਾ। ਪਰ ਹੁਣ ਜਿਹੜੀ ਮੁਸ਼ਕਿਲ ਜ਼ਿਆਦਾ ਆਈ ਹੈ ਕਿ ਅੱਗੇ ਡਾਫ ਲੱਗ ਗਈ ਤੇ ਜਿਹੜਾ 25 ਦਰੇ ਦਾ ਪਾਣੀ ਹੈ ਉਹ ਵੀ ਘੱਗਰ ਦੇ ਪਾਣੀ 'ਚ ਮਿਲ ਕੇ ਕਈ ਵਾਰੀ ਬੈਕ ਮਾਰ ਜਾਂਦਾ ਤੇ ਇਸ ਪਿੰਡ ਨੂੰ ਤੇ ਦੂਜੇ ਪਿੰਡਾਂ ਨੂੰ ਨੁਕਸਾਨ ਕਰਦਾ। ਹੋਰ ਵੀ ਪਿੰਡ ਵਾਸੀ ਮੌਜੂਦ ਨੇ। ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ, ਕਦੋਂ ਤੋਂ ਨਿਗਾਹ ਰੱਖ ਰਹੇ ਹੋ ਤੇ ਕਿਉਂਕਿ ਰਾਤ ਤੋਂ ਪਾਣੀ ਬਹੁਤ ਵਧਿਆ?
ਹਾਂਜੀ, ਰਾਤ ਤੋਂ ਵਧਿਆ, ਮਤਲਬ ਪਹਿਲਾਂ ਤਾਂ ਥੋੜਾ ਸੀਗਾ ਜੀ, ਪਰ ਰਾਤ ਤੋਂ ਤਾਂ ਓਵਰਫਲਾਈ ਹੋਇਆ ਹੁਣ ਤਾਂ ਜੀ। ਤਾਂ ਹੁਣ ਤਾਂ ਦੇਖੋ ਜੀ ਸਾਰੇ ਪਾਸੇ ਨੁਕਸਾਨ ਹੀ ਹੈਗਾ।
ਸੱਪ ਵਗੈਰਾ ਵੀ ਘਰਾਂ 'ਚ ਆ ਸਕਦੇ ਨੇ ਕਿ ਕਿਸੇ ਨੌਜਵਾਨ ਨੂੰ ਕਹਿੰਦੇ ਰਾਤ ਵੱਢ
ਹਾਂਜੀ।
ਅੱਜ ਇੱਕ ਨੌਜਵਾਨ ਦੇ ਜਿਹੜਾ ਸੱਪ ਲੜ ਗਿਆ ਸੀਗਾ ਜੀ ਤੇ ਜਾਣ 'ਚ ਵੀ ਮੁਸ਼ਕਿਲ ਸੀਗੀ।
ਜਾਣ 'ਚ ਵੀ ਮੁਸ਼ਕਿਲ
ਨਾਲ ਦੇ ਪਿੰਡ ਇੱਥੇ ਐਂਬੂਲੈਂਸ ਦੇਖੋ ਪਾਣੀ 'ਚ ਤੇ ਫਿਰ ਪਤਾ ਨਹੀਂ ਕਿਵੇਂ ਇਹਨਾਂ ਨੇ ਚਲੋ ਫਿਰ ਬੋਟ ਮੰਗਾਈ, ਫਿਰ ਉਹਨਾਂ ਨੇ
ਬੋਟ ਮੰਗਾਉਣ ਕਾਰਨ ਫੇਰ ਗਏ। ਪਹਿਲਾਂ ਟਰੈਕਟਰ ਗਏ ਸੀਗਾ, ਟਰੈਕਟਰ ਸਾਡਾ ਰਾਹ 'ਚ ਫਸ ਗਿਆ।
ਰਾਹ 'ਚ ਫਸ ਇਹ ਬਿਲਕੁਲ ਆਪਾਂ ਉਹੀ ਗੱਲ ਕਹਿ ਸਕਦੇ ਹਾਂ ਕਿ ਪਾਣੀ ਦੇ ਵਿੱਚ ਮਹਾਮਾਰੀ ਆਉਂਦੀ ਹੈਗੀ, ਜਾਨਵਰ ਆਉਂਦੇ ਨੇ, ਲੋਕਾਂ ਦਾ ਜਾਨੀ ਨੁਕਸਾਨ ਕਰਦੇ ਨੇ।
ਹਾਂਜੀ।
ਵੀਰ ਜੀ, ਤੁਹਾਡੀ ਕਿੰਨੀ ਉਮਰ ਹੈ, ਕਦੋਂ ਤੇ ਹਾਲਾਤ ਦੇਖ ਰਹੇ ਹੋ?
ਮੈਂ ਤਾਂ ਬਚਪਨ ਤੋਂ ਇਹੀ ਹਾਲਾਤ ਦੇਖ ਰਿਹਾ ਜੀ। 35 ਸਾਲ ਦੀ ਉਮਰ ਹੋ ਗਈ ਮੇਰੀ, ਇਹੀ ਹਾਲਾਤ ਨੇ।
ਕੋਈ ਹੱਲ, ਕੋਈ ਭਰੋਸਾ ਮਿਲਿਆ?
ਨਹੀਂ, ਕੋਈ ਭਰੋਸਾ। ਆਉਂਦੇ ਆ, ਕਹਿ ਕੇ ਚਲੇ ਜਾਂਦੇ ਆ, ਬਟ ਕੋਈ ਹੱਲ ਨਹੀਂ ਇਸ ਚੀਜ਼ ਦਾ।
ਖਾਸ ਤੌਰ ਤੇ ਘੱਗਰ ਜ਼ਿਆਦਾ ਮਾਰ ਕਰਦਾ?
ਬਿਲਕੁਲ ਕਰਦਾ ਜੀ, ਘੱਗਰ ਓਵਰਫਲੋ ਹੋ ਕੇ ਮਾਰ ਕਰਦਾ ਸਾਡੇ ਪਿੰਡ।
ਸੋ ਜੀ, ਬਿਲਕੁਲ ਕਹਿੰਦੇ ਨੌਜਵਾਨ ਨੇ, ਕਹਿੰਦੇ ਜੀ 70 ਸਾਲ ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ ਉਹਨਾਂ ਨੇ ਕੱਖ ਨਹੀਂ ਕੀਤਾ ਘੱਗਰ ਨੂੰ ਰੋਕਣ ਵਾਸਤੇ, ਤੇ ਇਸੇ ਕਰਕੇ ਹੁਣ ਜਿਹੜਾ ਚਮਾਰੂ ਪਿੰਡ ਹੈ ਜਾਂ ਹੋਰ ਪਿੰਡ ਨੇ, ਸਾਰਿਆਂ ਦੀ ਤਸਵੀਰ ਇੱਕੋ ਹੀ ਹੈ ਕਿ ਤਬਾਹੀ ਚਾਰੇ ਪਾਸੇ ਨਜ਼ਰ ਆ ਰਹੀ ਹੈ। Patiala ਜ਼ਿਲ੍ਹੇ ਦੇ ਇਸ ਚਮਾਰੂ ਪਿੰਡ ਤੋਂ Dainik Savera tv ਦੇ ਲਈ ਮੈਂ ਮਨੋਜ ਸ਼ਰਮਾ।